ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ ਆ ਕੋਠੇ ਤੇ, ਤੇ ਆ ਕੰਧਾਂ ਜਿਹੜੀਆਂ ਚਾਰ ਦੀਵਾਰੀ ਤੁਹਾਨੂੰ ਦੱਸਿਆ ਸੀ ਕਰਵਾ ਰਹੇ ਹਾਂ, ਤੇ ਚਾਰ ਦੀਵਾਰੀ ਕਰਵਾ ਰਹੇ ਹਾਂ। ਤੇ ਇਸ ਵੇਲੇ ਖਲਾਰਾ ਪਿਆ ਦਾ ਕੋਠੇ ਤੇ ਪੂਰਾ, ਤੇ ਅਭੀ ਪਾਣੀ ਲਗਾ ਰਿਹਾ, ਤੇ ਆਹ ਸਾਰੀ ਚਾਰ ਦੀਵਾਰੀ ਕਰਾਈ ਆ ਟੋਟਲੀ। ਤੇ ਅਜੇ ਕੰਮ ਕਾਫੀ ਪਿਆ ਵਾ ਤੇ ਖਲਾਰਾ ਵੀ ਪਿਆ ਦਾ, ਇੱਟਾਂ ਪਈਆਂ, ਬਜਰੀ ਪਈ ਆ। ਬਾਕੀ ਇਸ ਵੇਲੇ ਸਵੇਰ ਦੀ ਚਾਹ ਪੀ ਰਹੇ ਆ। ਤੇ ਅੱਜ ਸੰਡੇ ਆ ਤੇ ਅੱਜ ਦੇ ਦਿਨ ਤਕਰੀਬਨ ਮਿਸਤਰੀ ਨਹੀਂ ਆਉਣਗੇ। ਅੱਜ ਆਪਾਂ ਨੂੰ ਸਫਾਈ ਕਰਨੀ ਪਏਗੀ ਕੋਠੇ ਦੀ, ਤੇ ਬਾਕੀ ਹੋਰ ਵੀ ਦੇਖਦੇ ਆ ਹੋਰ ਕੀ ਕੀ ਕੰਮ ਹੈਗੇ ਕਰਵਾਵਾਂਗੇ। ਤੇ ਇਸ ਵੇਲੇ ਪਾਣੀ ਲਗਾ ਰਿਹਾ ਵੀ, ਤੇ ਇਧਰੋਂ ਓਵਰਫਲੋ ਹੋ ਗਈ ਟੈਂਕੀ ਇਸ ਸਾਈਡ ਤੋਂ, ਕਿਉਂਕਿ ਪਾਈਪ ਛੋਟਾ ਹੋਣ ਕਰਕੇ ਫਿਰ ਓਵਰਫਲੋ ਹੋ ਗਈ ਆ, ਤੇ ਪਾਣੀ ਜਾ ਰਿਹਾ ਤੇ ਉੱਥੋਂ ਸਾਰੀਆਂ ਕੰਧਾਂ ਨੂੰ ਪਾਣੀ ਲਗਾਇਆ ਜਾ ਰਿਹਾ। ਤੇ ਸਵੇਰ ਦਾ ਕੁਛ ਮਾਹੌਲ ਇਸ ਤਰ੍ਹਾਂ ਦਾ। ਤੇ ਆਹ ਸ਼ਾਹ ਹੋਣੀ ਇੱਥੇ ਬੈਠੇ ਨੇ, ਕਾਫੀ ਚਿਰ ਦੇ ਦਿਖ ਰਹੇ ਸਾਨੂੰ। ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਬਾਬਾ ਜੀ ਚੰਦ ਦਰਬਾਰ, ਪਿੰਡ ਚੰਦੂ ਨੰਗਲ, ਜੋੜੀਆਂ ਖੁਰਦ। ਤੇ ਇੱਥੇ ਬਾਬਾ ਜੀ ਚੰਦ ਜੀ ਦੇ ਪ੍ਰਕਾਸ਼ ਪੁਰਬ ਦੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇੱਥੇ ਸਜਾਵਟ ਦਾ ਕੰਮ ਚੱਲ ਰਿਹਾ, ਤੇ ਇਸ ਸਾਈਡ ਫੁੱਲ ਬੂਟੇ ਲਾਏ ਜਾ ਰਹੇ, ਗੇਟ ਬਣਾਇਆ ਜਾ ਰਿਹਾ ਸਜਾਵਟੀ। ਤੇ ਮੁੰਡੇ ਸੇਵਾ ਲੱਗੇ ਨੇ ਤੇ ਮਹੰਤ ਜੀ ਵੀ ਬੈਠੇ ਨੇ, ਤੇ ਸਜਾਵਟੀ ਗੇਟ ਲਗਾਇਆ ਜਾਏਗਾ। ਇਸ ਵੇਲੇ ਆ ਮਟੀਰੀਅਲ ਪਿਆ ਸਾਰਾ ਇੱਥੇ, ਜਿੰਨਾ ਵੀ ਸਾਰਾ ਲੱਗੇਗਾ। ਤੇ ਬਾਬਾ ਸ਼੍ਰੀ ਚੰਦ ਜੀ ਦੇ ਤੁਹਾਨੂੰ ਮੈਂ ਦਰਸ਼ਨ ਕਰਾਉਣਾ, ਪਾਪਾ ਜੀ ਬੈਠੇ ਤੇ ਪ੍ਰਸ਼ਾਦ ਦੇਣ। ਤੇ ਇਸ ਵੇਲੇ ਦਰਸ਼ਨ ਕਰਾ ਰਹੇ ਜੀ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਪ੍ਰਕਾਸ਼ ਪੁਰਬ ਇਹਨਾਂ ਦਾ ਹੈਗਾ ਜੀ ਬਾਰਾਂ ਤਰੀਕ ਨੂੰ, ਤੇ ਇਹ ਵੀ ਟੋਟਲੀ ਸਾਰਾ ਸਜਿਆ ਜਾਏਗਾ ਗਿਆਰਾਂ ਤਰੀਕ ਨੂੰ। ਸਜਾਵਟ ਹੋ ਜਾਏਗੀ ਸਾਰੀ ਅੰਦਰ ਦੀ। ਪਿਛਲੇ ਸਾਲ ਵੀ ਤੁਹਾਨੂੰ ਦਿਖਾਇਆ, ਇਸ ਸਾਲ ਵੀ ਦਿਖਾ ਰਿਹਾ। ਤੇ ਇਸ ਵੇਲੇ ਮੈਂ ਮੌਜੂਦ ਹਾਂ ਦਰਬਾਰ ਦੇ ਵਿੱਚ, ਤੇ ਸਜਾਵਟ ਕੱਲ ਜਾਂ ਪਰਸੋਂ ਜਿਹੜੀ ਹੋ ਜਾਏਗੀ। ਤੇ ਬਾਕੀ ਇਹ ਸਾਰਾ ਟੋਟਲੀ ਮਟੀਰੀਅਲ ਸਾਰਾ ਹੀ ਸੱਜੇਗਾ ਪ੍ਰੋਪਰ ਹੀ। ਤੁਹਾਨੂੰ ਇਹਦੇ ਵੀ ਸਿਨੇਮੈਟਿਕ ਦਿਖਾਵਾਂਗਾ। ਤੇ ਬਾਕੀ ਇਸ ਸਾਈਡ ਇਸ ਸਾਈਡ ਤਕਰੀਬਨ ਪਾਠ ਚੱਲ ਰਹੇ ਆ, ਤੇ ਦੋ ਦਿਨ ਦੇ ਵਿੱਚ ਵਿੱਚ ਹੋਰ ਪਾਠ ਚੱਲਣਗੇ ਲੜੀ ਦੇ ਹਿਸਾਬ ਨਾਲ। ਇਸ ਸਾਈਡ ਵੀ ਪਾਠ ਚੱਲ ਰਹੇ ਆ, ਤੇ ਇਸ ਸਾਈਡ ਜਿੰਨਾ ਵੀ ਹੈ ਤਕਰੀਬਨ ਤਕਰੀਬਨ ਲੰਗਰ ਦਾ ਸਮਾਨ ਆ ਚੁੱਕਿਆ, ਮੈਟ ਤੇ ਭਾਂਡੇ ਆ ਚੁੱਕੇ, ਗੱਦੇ ਆ। ਇੱਥੇ ਹਾਲ ਦੇ ਵਿੱਚ ਦੀਵਾਨ ਸਜੇਗਾ, ਤੇ ਇਹ ਭਾਂਡੇ ਸਾਰੇ ਆ ਚੁੱਕੇ ਇੱਥੇ। ਇੱਧਰ ਲੰਗਰ ਚੱਲੇਗਾ ਇਸ ਸਾਈਡ ਤੇ ਬਾਹਰਲੀ ਸਾਈਡ ਵੀ ਚੱਲੇਗਾ। ਤੇ ਆ ਸਾਰੇ ਤਕਰੀਬਨ ਗੱਦੇ, ਭਾਂਡੇ, ਬਰਤਨ ਸਾਫ਼ ਕਰਨ ਵਾਲਾ ਤੇ ਆ ਬੋੜੀ ਸਾਹਿਬ ਆ। ਤੇ ਅਸਲ ਤੁਹਾਨੂੰ ਇੱਥੋਂ ਦਾ ਦਿਖਾ ਰਿਹਾ ਜੋ ਸ਼ੁਰੂਆਤ ਹੋ ਚੁੱਕੀ ਆ। ਆਹ ਏਰੀਆ ਜੀ ਖਾਲੀ, ਜਿੱਥੇ ਦੀਵਾਨ ਸੱਜਣਗੇ ਤੇ ਇੱਥੇ ਸਟੇਜ ਲੱਗੇਗੀ ਸਾਹਮਣੇ, ਇੱਥੇ ਸੰਗਤ ਬੈਠੇਗੀ ਸਾਰੀ। ਤੇ ਨਿਸ਼ਾਨ ਸਾਹਿਬ ਜਿਹੜੇ ਚੜਨਗੇ ਕੱਲ ਦੀ ਡੇਟ 'ਚ ਦਸ ਤਰੀਕ ਦੀ। ਤੇ ਮੈਂ ਇੱਥੇ ਮੌਜੂਦ ਆ ਤੇ ਇਹ ਨਿਸ਼ਾਨ ਸਾਹਿਬ ਨੇ ਤੇ ਦੋ ਦੋਵੇਂ ਦਸ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਚੜਨਗੇ, ਚੜਾਏ ਜਾਣਗੇ। ਤੇ ਇਸ ਵੇਲੇ ਮੈਂ ਇੱਥੇ ਮੌਜੂਦ ਹਾਂ ਤੇ ਸਜਾਵਟ ਚੱਲ ਰਹੀ ਆ, ਤਿਆਰੀਆਂ ਸ਼ੁਰੂ ਹੋ ਗਈਆਂ। ਇੱਥੇ ਜੀ ਲੰਗਰ ਪੱਕੇਗਾ ਤੇ ਲੋਅ ਲਾ ਦਿੱਤੀ ਗਈ ਹੈ ਤੇ ਪਰਲੀ ਸਾਈਡ ਵੀ ਤਿਆਰੀ ਕੀਤੀ ਜਾ ਰਹੀ ਹੈ। ਇੱਥੇ ਵੀ ਲੋਅ ਹੀ ਲਗਾਉਣੀ ਨਾ, ਦੋਵਾਂ ਸਾਈਡਾਂ ਤੇ ਲੋਅ ਲਗਾਈ ਜਾਏ, ਇੱਥੇ ਵੀ ਲੋਅ ਤੇ ਇੱਥੇ ਵੀ ਲੋਅ ਹਨਾ। ਤੇ ਬਾਕੀ ਹੋਰ ਵੀ ਕੁਛ ਤੇ ਦੋ ਲੋਆਂ ਹੀ, ਦੋ ਲੋਅ ਹੀ ਲੱਗਣਗੇ ਤੇ ਇੱਥੇ ਪ੍ਰਸ਼ਾਦੇ ਪੱਕਣਗੇ। ਹੈਂ, ਅੱਛਾ ਦੇਗਾ ਪਰਲੀ ਸਾਈਡ ਤੇ, ਚਲੋ ਵਧੀਆ। ਤੇ ਇੱਥੇ ਫੁਲਕੇ ਦੇ ਪ੍ਰਸ਼ਾਦੇ ਤਾਰੇ ਜਾਣਗੇ ਜਿੰਨੇ ਵੀ। ਇਸ ਲਈ ਗੇਟ ਤਿਆਰ ਹੋ ਗਿਆ ਤੇ ਗੇਟ ਲਾਇਆ ਜਾਏਗਾ ਉੱਥੇ ਫਰੰਟ ਤੇ ਸਾਹਮਣੇ, ਤੇ ਐਂਟਰੈਂਸ ਹੈ, ਐਂਟਰੈਂਸ ਤੋਂ ਗੇਟ ਲੱਗਣਾ। ਲਓ ਜੀ, ਜਿੰਨੇ ਵੀ ਬੱਚੇ ਸਾਰੇ ਸੇਵਾ ਤੇ ਲੱਗੇ ਆ ਇਸ ਵੇਲੇ ਪੂਰੇ ਜੋਰਾਂ ਸ਼ੋਰਾਂ 'ਚ। ਟੋਇਆ ਪੱਟਿਆ ਜਾ ਰਿਹਾ ਲੋਹ ਲਾਉਣ ਲਈ।